ਹਾਂਜੀ ਖੜੇ ਆ ਰੋਲ ਦੇ ਪੁਲ ਦੇ ਉੱਪਰ ਇਹ ਅੱਗੇ ਜਾ ਕੇ ਜੋ ਬਠਿੰਡਾ ব্রাঞ্চ ਨਿਕਲਦੀ ਅੱਗੇ ਜਾ ਕੇ ਰਾਡਾ ਸਾਹਿਬ ਨੂੰ ਜਾਂਦੀ ਹੈ ਜਿਸ ਤਰ੍ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਹੜ੍ਹਾਂ ਦੀ ਮਾਰ ਏਟ ਹੈ ਸਤਲੁਜ ਦਰਿਆ ਪਿੰਡ ਸਸਰਾਲੀ ਕੋਲੋਂ ਟੁੱਟ ਚੁੱਕਿਆ ਸੀ ਤੇ ਜਿਸ ਨੂੰ ਪੂਰਨ ਵਾਸਤੇ ਜੋ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਪਿੰਡ ਰੋਲ ਦੇ ਕੋਲ ਮਿੱਟੀ ਦੀਆਂ ਬੋਰੀਆਂ ਭਰ ਕੇ ਲੈ ਜਾਈਆਂ ਜਾ ਰਹੀਆਂ ਨੇ ਦੇਖ ਸਕਦੇ ਹੋ ਕਿ ਜੋ ਵਰਕਰ ਨੇ ਮਿੱਟੀ ਦੀਆਂ ਬੋਰੀਆਂ ਭਰ ਰਹੇ ਆ ਖੜੇ ਆ ਪਿੰਡ ਰੋਲਕੋਲ ਇਹ ਸਾਹਮਣੇ ਜੋ ਬਠਿੰਡਾ ਬ੍ਰਾਂਚ ਆ ਜੋ ਅੱਗੇ ਰਾਣਾ ਸਾਹਿਬ ਨੂੰ ਜਾਂਦੀ ਹੈ ਤੇ ਜੋ ਨਹਿਰੀ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਵੱਲੋਂ ਕੰਮੇ ਲਗਾ ਕੇ ਮਿੱਟੀ ਦੀਆਂ ਬੋਰੀਆਂ ਭਰੀਆਂ ਜਾ ਰਹੀਆਂ ਨੇ ਤਾਂ ਕਿ ਉਸ ਬੰਨ ਵਿੱਚ ਪਾਏ ਹੋਏ ਪਾੜ ਨੂੰ ਪੂਰਾ ਕੀਤਾ ਜਾ ਸਕੇ ਆਹ ਲੈਨੇ ਆ ਨਹਿਰੀ ਵਿਭਾਗ ਦੇ ਅਧਿਕਾਰੀਆਂ ਤੋਂ ਇਸ ਬਾਬਤ ਜਾਣਕਾਰੀ ਕਿ ਕਦੋਂ ਤੋਂ ਇਹ ਕੰਮ ਨੂੰ ਕਰ ਰਹੇ ਨੇ ਹਾਂਜੀ ਭਰਾ ਜੀ ਹਾਂਜੀ ਜੀ ਜੀ ਅੱਜ ਆਪਾਂ ਮੰਤਰੀ ਜੀ ਹਰਬੀ ਜੀ ਕਿੰਨੇ ਦਿਨਾਂ ਤੋਂ ਲੱਗੇ ਹੋਇਆ ਤੁਸੀਂ ਇਹ ਤੇ ਤਨਨ ਚਾਰ ਦਿਨ ਹੋ ਗਈ ਤੇ ਕਿਹੜੇ ਬੰਦੇ ਲੈ ਕੇ ਜਾ ਰਹੇ ਹੋ ਤੁਸੀਂ ਇਹ ਸਸਰਾਲੀ ਲੈ ਕੇ ਜਾਂਦੇ ਜੀ ਸਸਰਾਲੀ ਕਿੰਨੀਆਂ ਟਰਾਲੀਆਂ ਲੈ ਕੇ ਜਾਣਾ ਤੁਸੀਂ ਹਰ ਦੱਸੋ ਇਹ ਸਰ ਡਿਮਾਂਡ ਦੇ ਹਰ ਤਾਈ ਜਿੰਨੀਆਂ ਹੋ ਜਾਂਦੀਆਂ ਨੇ ਉਹ ਨਹੀਂ ਭੇਜ ਦਈਦੀਆਂ ਨੇ ਤਕਰੀਬਨ 4-5 ਤਾਂ ਦਿੱਲੀ ਭੇਜ ਦਈਆਂ ਜੀ ਕਿੰਨੀਆਂ ਟਰਾਲੀਆਂ ਲੱਗੀਆਂ ਹੋਈਆਂ ਇੱਥੇ ਇੱਥੇ ਟਰਾਲੀਆਂ 4-5 ਹੀ ਆ ਜੀ ਇੱਕ ਜਿਹੜਾ ਹੀ ਲੱਗਦਾ ਉਹ ਦਿਹਾੜੀ 'ਚ ਇੱਕੜ ਲੱਗਦਾ ਹਾਂ ਜੀ ਇੱਕ ਟਰਾਲੀ ਚ ਕਿੰਨੀਆਂ ਬੂਰੀਆਂ ਪੈ ਜਾਂਦੀਆਂ ਨੇ ਇੱਕ ਚ ਤਕਰੀਬਨ 500 ਤੋਂ ਉੱਤੇ ਪੈ ਜਾਂਦੀ ਹੈ ਜੀ ਤੇ ਦੋ ਦਿਨ ਹੋ ਗਏ ਤੁਹਾਨੂੰ ਲਗਾਤਾਰ ਅਹ ਧਾ ਦਿੱਤਾ ਨਾ ਤੁਹਾਨੂੰ ਜੀ ਅੱਜ ਤੀਸਰਾ ਦਿਨ ਅੱਜ ਤੀਸਰਾ ਦਿਨ ਅੱਛਾ ਤੇ ਜੋ ਜੋ ਨਹਿਰੀ ਵਿਭਾਗ ਵੱਲੋਂ ਇਹ ਕੋਈ ਪਿੰਡ ਪਾਸਿਆਂ ਦਾ ਵੀ ਸਹਿਯੋਗ ਹੈ ਜਾਂ ਨਹਿਰੀ ਵਿਭਾਗ ਦੇ ਅਧਿਕਾਰੀ ਕਰਾ ਰਹੇ ਨੇ ਕੰਮ ਇਹ ਨਹਿਰ ਵਿਭਾਗ ਦੇ ਅਧਿਕਾਰੀ ਕਰਾ ਰਹੇ ਨੇ ਨਹਿਰ ਵਿਭਾਗ ਸੋ ਇਹ ਸਨ ਨਹਿਰੀ ਵਿਭਾਗ ਦੇ ਅਧਿਕਾਰੀ ਬੇਲਦਾਰ ਜਿਨ੍ਹਾਂ ਦਾ ਕਹਿਣਾ ਕਿ ਪਿਛਲੇ 3 ਦਿਨਾਂ ਤੋਂ ਉਹ ਇਸ ਦੀ ਸੇਵਾ ਕਰ ਰਹੇ ਨੇ ਚਾਰ ਟਰਾਲੀਆਂ ਲੱਗੀਆਂ ਹੋਈਆਂ ਨੇ ਤੇ ਜੋ ਕਿ ਸਸਰਾਲੀ ਜਾ ਰਹੀਆਂ ਨੇ ਸਤਲੁਜ ਦੇ ਬੰਦ ਦੇ ਵਿੱਚ ਜੋ ਪਾੜ ਪਿਆ ਸੀ ਛੋਟਾ ਜਿਹਾ ਉਸ ਨੂੰ ਪੂਰਿਆ ਜਾ ਰਿਹਾ ਤੇ ਉਸੇ ਅਧੀਨ ਇਹ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਹਾਂਜੀ ਖੜੇ ਆ ਰੋਲ ਦੇ ਪੁਲ ਉੱਪਰ ਅੱਗੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਨਹਿਰ ਜੋ ਰਾੜਾ ਸਾਹਿਬ ਨੂੰ ਜਾ ਰਹੀ ਹੈ ਤੇ ਬਠਿੰਡਾ ব্রাঞ্চ ਇਸ ਨੂੰ ਕਿਹਾ ਜਾਂਦਾ ਹੈ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਸਤਲੁਜ ਦਰਿਆ ਦਾ ਜੋ ਸਸਰਾਲੀ ਪਿੰਡ ਕੋਲ ਉਸ ਵਿੱਚ ਵੀ ਉਹ ਟੁੱਟ ਗਿਆ ਸੀ ਜਿਸ ਦੀ ਰਿਪੇਅਰ ਕੀਤੀ ਗਈ ਹੈ ਜਿਸ ਨੂੰ ਲੈ ਕੇ ਵੱਖ-ਵੱਖ ਚੈਨਲਾਂ ਵੱਲੋਂ ਖਬਰਾਂ ਨਸ਼ਰ ਕੀਤੀਆਂ ਗਈਆਂ ਸਨ ਤੇ ਉਸੇ ਕੜੀ ਤਹਿਤ ਜੋ ਨਹਿਰੀ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਵੱਲੋਂ ਇਸ ਜਗ੍ਹਾ ਤੋਂ ਜੋ ਬੋਰੀਆਂ ਭਰ ਕੇ ਮਿੱਟੀ ਦੀਆਂ ਬੋਰੀਆਂ ਭਰ ਕੇ ਉੱਥੇ ਲਜਾਈਆਂ ਜਾ ਰਹੀਆਂ ਨੇ ਤਾਂ ਕਿ ਉਸ ਬੰਨ ਨੂੰ ਪੂਰਿਆ ਜਾ ਸਕੇ ਜੋ ਟੁੱਟਿਆ ਬਨਸ ਦੀ ਰਿਪੇਅਰ ਕੀਤੀ ਜਾ ਸਕੇ ਆਜੇ ਨਾ ਰਫਦੀ ਕਿ ਜਾਨ ਹੈ ਨਹੀਂ ਮਨੀਰ ਮਨੀਰ OK ਐਤੋਂ ਵੇਖ ਕਪੜੇ ਆਉਂਦੇ ਆਉਂਗਾ ਜਾ ਕੇ ਇਹਨਾਂ ਗੱਲ ਬੋੜਵਾਂ ਆਉਂ ਹੀ ਆਉ ਸਾਰਿਆਂ ਦੇ ਆਉਂ ਬਬੀ ਵਾਹਿਗੁਰੂ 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 ਇਤਨਾ ਗਿਆ ਵਾਹਿਗੁਰੂ ਵਾਹਿਗੁਰੂ ਕੌਣ ਉੱਪਰ ਨਾ ਰੱਖਿਆ ਹਾਂਜੀ ਅੱਗੇ ਤਾਂ ਇੱਥੇ ਪਹਾੜੀ ਵਾਲਾ ਆ ਗਿਆ ਆਹ ਤਾਂ ਅਜੇ ਬਣ ਵੈਸੇ ਆ ਗਿਆ 何